ਬਤਾ ਕਾਤੀਆ ਕਿਤਨੇ ਆਦਮੀ ਥੇ? ਓ ਕਾਤੀਆ ਮੈਂ
ਕਾਲੀਆ।
ਕਾਲੀਆ ਨਹੀਂ ਕਹਿਣਾ, ਗਲਤ ਗੱਲ ਆ, ਉਹ ਨਹੀਂ ਕਹਿਣਾ। ਕਿਤਨੇ ਆਦਮੀ ਥੇ? ਕਰ ਚੈੱਕ, ਕਿਉਂ ਲੈਣ ਜੇ ਬੁਲਾ ਲਾ, ਬੁੱਢੇ ਨੇ ਬਣਾਈ ਹੋਈ ਐ ਬੇਬੀ ਕੋ। She is my mummy, she is ਪਾਲੇ ਦੀ ਕੁੜੀ, she is very angry woman. Zuvi ਦੀ ਨਾਨੀ, ਸੀ ਹਿਜ਼ ਪ੍ਰਭ ਦੀ ਨਾਨੀ ਤੇ ਸੀ ਹਿਜ਼ ਹਾਲੀਨ ਦੀ ਨਾਨੀ। ਭਰਦੇ ਤਾਂ ਤਾਈ ਅੱਜ ਤਾਂ, ਅੱਜ ਨਹੀਂ ਕੰਪਰੋਮਾਈਜ਼ ਕਰਨਾ ਇਹਦੇ ਨਾਲ। ਇਹਨੇ ਗੱਡੀ ਠੋਕ ਦੇਣੀ ਕਿਸੇ 'ਚ। ਜਾਂ ਲੈ ਜਾ ਚਲਾ ਕੇ ਵਿਖਾਈ ਮੈਨੂੰ, ਆਉਂਦੀ ਤੈਨੂੰ ਚਲਾਉਣੀ? ਓਈ ਜਾਂਦੀ, ਉਹ ਗਈ, ਓ ਮੋਟੇ ਦੀ ਵਾਈਫ ਵੀ ਨਾਲ। ਵਿਆਹ ਹੋ ਜੂ ਹੈ ਨਹੀਂ, ਵਿਆਹ ਹੋ ਜੂ।
ਹੈ? ਵਿਆਹ ਨਹੀਂ।
ਹੈ ਮਾੜਾ ਜਿਹਾ ਵੇਖ ਹੱਥ।
ਨਹੀਂ ਯਾਰ।
ਨਹੀਂ ਵੇਖਦਾ। ਇਹਦਾ ਹੋ ਜੂ ਇਹਦਾ।
ਹੋ ਜਾਏਗਾ।
ਹੈ ਹੋ ਜੂ ਤੇਰਾ ਵੀ ਦਰਸ਼ਨ ਆ, ਜਿਹੜੇ ਦੋ ਜਵਾਕ ਰੱਖੀ ਬੈਠੇ ਨੇ, ਪਰ ਇੱਕ ਕੋਈ ਇਹ ਰੱਖੀ ਨਹੀਂ, ਮੈਂ ਤਾਂ ਤੈਨੂੰ ਵੇਖਿਆ ਨਹੀਂ।
ਨਾ। ਨਹੀਂ ਪਤਾ।
ਮੇਰਾ ਪਿੰਡ ਕਿਹੜਾ ਭਾਵੇਂ?
ਉਹ ਮੈਨੂੰ ਕੀ ਪਤਾ ਹੈ।
ਫਿਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਗਰਾਜ ਸਿੰਘ ਜੀ, ਪੱਖਾ ਤਾਂ ਵਧੀਆ ਲਵਾਇਆ ਪਰ ਹਵਾ ਗਰਮ ਆ ਇਹਦੀ। ਜਗਰਾਜ ਸਿੰਘ ਜੀ, ਜਗਰਾਜ ਸਿੰਘ ਜੀ, ਜਗਰਾਜ ਸਿੰਘ ਜੀ, ਜਗਰਾਜ ਜੀ, ਹਵਾ ਗਰਮ ਕਿਉਂ ਪੱਖੇ ਦੀ? ਪੰਪਾਂ ਦਾ ਖਤਰਾ ਬਣ ਰਿਹਾ। ਭਰਦੇ ਭਰਦੇ ਤਾਂ ਤਾਈ ਅੱਜ ਤਾਂ, ਅੱਜ ਨਹੀਂ ਕੰਪਰੋਮਾਈਜ਼ ਕਰਨਾ ਇਹਦੇ ਨਾਲ। ਇਹਨੇ ਗੱਡੀ ਠੋਕ ਦੇਣੀ ਕਿਸੇ 'ਚ। ਜਾਂ ਲੈ ਜਾ ਚਲਾ ਕੇ ਵਿਖਾਈ ਮੈਨੂੰ, ਆਉਂਦੀ ਤੈਨੂੰ ਚਲਾਉਣੀ? ਓਈ ਜਾਂਦੀ, ਉਹ ਗਈ, ਓ ਮੋਟੇ ਦੀ ਵਾਈਫ ਵੀ ਨਾਲ ਹੀ ਗਈ ਆ। ਉਹ ਜਾਂਦੀ ਕਿਉਂ ਆ? ਉਹ ਜਾਂਦੀ ਆ। ਬਤਾ ਕਾਤੀਆ ਕਿਤਨੇ ਆਦਮੀ ਥੇ? ਓ ਕਾਤੀਆ ਮੈਂ
ਕਾਲੀਆ।
ਕਾਲੀਆ ਨਹੀਂ ਕਹਿਣਾ, ਗਲਤ ਗੱਲ ਆ, ਉਹ ਨਹੀਂ ਕਹਿਣਾ। ਕਿਤਨੇ ਆਦਮੀ ਥੇ?
ਗੱਬਰ।
ਗੱਬਰ ਕਿਤਨੇ ਆਦਮੀ ਥੇ?
ਠਾਕੁਰ ਕਿਤਨੇ ਆਦਮੀ?
ਠਾਕੁਰ ਜੀ तुम्हारी बाहें कैसे सलामत है?
जितने देख लिए उतने।
ये दोनों बाहें मुझे दे दे।
ਲੈ ਲਾ।
भारी है। ਏ ਕਰ ਚੈੱਕ, ਕਿਉਂ ਲੈਣ ਜੇ ਬੁਲਾ ਲਾ, ਬੁੱਢੇ ਨੇ ਬਣਾਈ ਹੋਈ ਐ ਬੇਬੀ ਕੋ। She is my mummy, she is ਪਾਲੇ ਦੀ ਕੁੜੀ, she is very angry woman. She is ਚੁਗਲੀਆਂ ਦੀ ਪੰਡ, she is ਫੌਜੀ ਦੀ ਨੌ, she is Guggu the mummy, she is ਮੋਟੇ ਦੀ ਮੰਮੀ, she is Aman the mummy, she is Mandeep the mummy, she is Gurdeep the mummy, ਸੀ ਹੈ ਜ਼ੂਵੀ ਦੀ ਨਾਨੀ, ਸੀ ਹਿਜ਼ ਪ੍ਰਭ ਦੀ ਨਾਨੀ ਤੇ ਸੀ ਹਿਜ਼ ਹਾਲੀਨ ਦੀ ਨਾਨੀ।
ਵਿਆਹ ਹੋ ਜੂ?
ਹੈਂ?
ਹੈ ਨਹੀਂ, ਵਿਆਹ ਹੋ ਜੂ?
ਵਿਆਹ ਨਹੀਂ।
ਹੈਂ? ਮਾੜਾ ਜਿਹਾ ਵੇਖ ਹੱਥ।
ਨਹੀਂ ਯਾਰ।
ਨਹੀਂ ਵੇਖਦਾ। ਇਹਦਾ ਹੋ ਜੂ ਇਹਦਾ?
ਹੋ ਜਾਏਗਾ।
ਹੈ? ਹੋ ਜੂ ਤੇਰਾ ਵੀ ਦਰਸ਼ਨ ਆ, ਜਿਹੜੇ ਦੋ ਜਵਾਕ ਰੱਖੀ ਬੈਠਾ ਨੇ, ਪਰ ਇੱਕ ਕੋਈ ਇਹ ਰੱਖੀ ਬੈਠਾ ਕੋਈ ਵਿਆਹ ਤੋਂ ਬਿਨਾਂ ਹੀ ਬੁੜੀ, ਦੋ ਜਵਾਕ ਵੀ ਇਹਦੇ, ਉਹਦੇ ਵੀ ਆ।
ਹਾਂ, ਨਹੀਂ ਨਹੀਂ, ਵਿਆਹ ਤੋਂ ਬਗੈਰ, ਵਿਆਹ ਤੋਂ ਬਗੈਰ ਥੋੜਾ ਵੀ।
ਕਿੱਥੋਂ ਆ? ਕਿਹੜਾ ਪਿੰਡ ਆ?
ਹੈਂ?
ਕਿਹੜਾ ਪਿੰਡ ਆ?
ਆਹੀ ਪਿੰਡ ਜੀ।
ਸਾਡਾ ਪਿੰਡ ਤਾਂ ਸਮੈਕੀਆਂ ਦਾ।
ਆਹੀ ਪਿੰਡ ਏ, ਇੱਥੇ ਉਹ ਮੈਨੂੰ ਕੀ ਪਤਾ ਹੈ।
ਪਿੰਡ ਕਿਹੜਾ ਭਾਵੇਂ? ਤੇ ਫਿਰ ਸਾਡੇ ਪਿੰਡ ਆਉਣਾ, ਤੈਨੂੰ ਮੇਰਾ ਨਹੀਂ ਪਤਾ?
ਲੈ।
ਜੇ ਮੈਨੂੰ ਨਹੀਂ ਜਾਣਦਾ, ਤੈਨੂੰ ਲੋਕੀ ਜਾਣਨਗੇ ਹੁਣ।
ਨਹੀਂ ਨਹੀਂ।
ਰਾਜੂ ਦੱਸ, ਇਹ ਕਿਆ ਬਾਤ ਹੋਈ? ਕਹਿੰਦਾ ਮੈਂ ਨਹੀਂ ਜਾਣਦਾ ਤੇ ਮੈਂ ਇਸੇ ਪਿੰਡ ਦਾ ਹਾਂ।
ਮਾਰ ਕੋ ਵੱਜਦਾ ਥੋੜਾ ਹੁੰਦਾ।
ਇਹ ਆਪਣੇ ਪਿੰਡ ਦਾ ਹੀ ਆ?
ਤੇ ਹੋਰ।
ਆਪਣੇ ਪਿੰਡ ਦਾ ਹੀ ਆ। ਆਹੋ, ਤੇ ਉਹਦਾ ਤਾਂ ਆਇਆ।
ਆਓ ਤੇ ਹੋਰ ਇੱਕ ਵਾਰੀ ਥੋੜਾ ਹੈ, ਹਜ਼ਾਰਾਂ ਵਾਰੀ ਆਏ ਆ।
ਲਾਈ ਪੈਰੀ ਹੱਥ ਫੇਰ ਆਣ ਕੇ। ਹੱਥ ਚੈੱਕ ਕਰਾ, ਤੇਰਾ ਵਿਆਹ ਹੋਊਗਾ ਕਿ ਨਹੀਂ?
ਹੱਥ ਨਹੀਂ ਵੇਖਦੇ ਅਸੀਂ ਜੋ ਹੱਥ ਨਹੀਂ ਵੇਖਦੇ, ਦਵਾਈ ਬੂਟੀ ਹੈ।
ਇਹ ਵੀ ਛੜਾ ਹਾਂ ਹੈ। ਇਹਨੇ ਗੋਦ ਲੈ ਜਵਾਕ ਤਿੰਨ ਵੱਡੇ ਵੱਡੇ।
ਲੈ। ਅੱਛਾ ਜੀ।
ਹੈਗਾ ਕੁਵਾਰਾ ਹੀ ਉਂਝ।
ਅੱਛਾ
ਪੁੰਨ ਬਹੁਤ ਕਰਦਾ ਨਾ, ਦੱਸਿਆ ਕਰ ਇਹਨੂੰ।
ਅੱਛਾ। ਉਹ ਜੇ ਜਵਾਕ ਫਿਰ ਕਿੱਥੋਂ ਲੈ ਬੈਠਾ?
ਉਹ ਚਾਚਿਆਂ ਤਾਇਆਂ ਦੇ, ਭੈਣ ਭਰਾਵਾਂ ਦੇ। ਪੁੰਨ ਦਾ ਕੰਮ ਬੜਾ ਕਰਦਾ ਈ। ਮੇਰੇ ਹੱਥ 'ਚ ਮੈਨੂੰ ਲੱਗਦਾ ਕੁੜੀ ਵਾਲੀ ਰੇਖਾ ਨਹੀਂ, ਉਹ ਟੇਢੀ ਜਿਹੀ ਹੋ ਗਈ। ਉਹ ਵੇਖ ਹੈਗੀ ਕਿ ਨਹੀਂ? ਬੁੱਗਾ ਕੋਈ ਆਉਂਦਾ ਹੀ ਨਹੀਂ। ਰਾਜੂ, ਮੈਂ ਕਿਹਾ ਵੇਖੀ ਬੁੱਗੇ ਹੈਗੇ ਆ? ਵੇਖੋ, ਚੈੱਕ ਕਰੋ।
ਸਭ ਕੁਛ ਹੈਗਾ, ਸਭ ਕੁਛ।
ਕਿਤੇ ਮਾੜਾ ਕਿੱਥੇ ਕਾ ਬੁੱਗੇ, ਮੈਨੂੰ ਦੱਸ, ਉਹਨਾਂ ਨੂੰ ਮੈਂ ਸਾਫ਼ ਸੂਫ ਕਰਾਂ।
ਨਹੀਂ ਨਹੀਂ ਨਹੀਂ।
ਖਾਲੀ ਯਾਰ ਇਹ। ਲੈ ਮੈਂ ਤੇਰਾ ਹੱਥ ਵੇਖ ਕੇ ਦੱਸਾਂ। ਲਿਆ ਮੈਂ ਵੇਖਾਂ, ਮੈਨੂੰ ਹੱਥ ਫੜਾ।
ਉਹ ਮੇਰਾ ਹੱਥ ਕੀ ਤੂੰ ਵੇਖੇਗਾ?
ਮੇਰਾ ਹੱਥ ਫੜਾ ਤੂੰ ਮਾਮਾ ਇੱਧਰ। ਤੈਨੂੰ ਚਾਹ ਪਿਆ ਦਈਏ, ਤੇਰੇ ਕਰਮਾਂ 'ਚ ਹੈਗੀ ਆ।
ਹਾਂ ਹਾਂ।
ਚਾਹ ਪਿਆ ਦੋ ਇਹਨੂੰ।
ਅੱਗੇ ਅੱਗੇ ਹੋਰ ਦੱਸਦਾ, ਟਿਚਰਾਂ ਕਰਦੇ।
ਨਹੀਂ ਨਹੀਂ ਨਹੀਂ, ਮੈਂ ਚਾਹ ਪਿਆਉਣੀ ਤੈਨੂੰ। ਇਹਦੇ 'ਚ ਕੁਝ ਹੈ? ਚੱਲ ਇਹ ਤਾਂ ਤੂੰ ਦੂਜਾ ਹੀ
ਦਵਾਈ ਬੂਟੀ ਸੁਰਮਾ ਸਲਾਈ ਅੱਖ।
ਆ। ਨਾ ਨਾ ਨਾ, ਹੋਣੀ ਪਾਉਣੀ, ਚੀਕਾਂ ਬਹੁਤ ਕਢਾਉਣੇ ਤੂੰ ਅੱਖਾਂ 'ਚ ਸੁਰਮਾ ਪਾ ਕੇ ਬੜੇ ਤੇਜ਼।
ਬਸ ਫੇਰ ਬਾਈ ਕੀ ਕਹਿ।
ਹਾਂਜੀ, ਰਾਜੂ ਦੇ ਪਾਈਏ ਸੁਰਮਾ? ਰਾਜੂ, ਪਾਈਏ ਸੁਰਮਾ ਤੇਰੇ? ਦਰਸ਼ਨ ਉਰੇ ਆ। ਉਹ ਚੱਕ, ਚੱਲ ਵੀ ਦਰਸ਼ਨਾ। ਇਹ ਦਰਸ਼ਨ ਬੜੀ ਛੇਤੀ ਆਇਆ। ਦਰਸ਼ਨਾ, ਤੂੰ ਲੱਗਾ ਨਹੀਂ? ਤੇਰੀਆਂ ਅੱਖਾਂ ਹੀ ਖਰਾਬ ਆ।
ਨਹੀਂ, ਅੱਖਾਂ ਖਰਾਬ, ਅੱਖਾਂ ਸਹੀ ਆ। ਗਰਦਾ ਨਿਕਲ ਜੂ ਤੈਨੂੰ।
ਕੀ ਨਿਕਲ ਜੂ? ਕਿਹੜਾ ਗਰਦਾ ਪੈ ਗਿਆ?
ਜਿੰਨੇ ਆਪਾਂ ਸਮਝਦੇ ਉਨਾ ਨਹੀਂ ਹੁੰਦਾ।
ਹੋਇਆ ਕੁਛ?
ਜੇ ਚੀਜ਼ ਨਾ ਪਾਏਗਾ ਫੇਰ ਹੀ ਪਤਾ ਲੱਗੇਗਾ।
ਹਾਂ, ਆਪਾਂ ਤਾਂ ਨਹੀਂ ਪਾਉਣਾ।
ਲੈ।
ਨਹੀਂ ਨਹੀਂ।
ਵੇਖ ਪਾ ਕੇ ਤਾਂ ਵੇਖ।
ਨੋ, ਮੇਰਾ ਢਿੱਡ ਖਰਾਬ ਆ, ਢਿੱਡ ਖਰਾਬ ਆ ਮੇਰਾ।
ਲੈ। ਜਿਹੜਾ ਕੰਮ ਦੀ ਚੀਜ਼ ਹੈ ਉਹ ਕਹਿੰਦੇ ਪਾਉਣਾ ਨਹੀਂ ਤੇ ਉਹ ਦੂਆ ਦੂਆ ਹੋਰ ਕਰੀ ਜਾ।
ਚਾਹ ਚਾਹ ਪੀਏਂਗਾ ਨਾ ਹੁਣ? ਚਾਹ ਪੀਣੀ ਨਾ? ਚੱਕ ਚਾਹ ਪੀ।
ਵਧੀਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।